ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ, RAJA BAL VLOGS ਤੇ ਤੁਹਾਡਾ ਸਵਾਗਤ ਹੈ ਜੀ। ਕੀ ਹਾਲ ਚਾਲ ਆ? ਠੀਕ ਠਾਕ ਆ ਭਰਾ ਸਾਰੇ? ਹੋਰ ਸਿਹਤਾਂ ਠੀਕ ਠਾਕ ਆ ਸਭ ਦੀਆਂ? ਵਧੀਆ ਆ। ਤੇ ਅੱਜ ਚੱਲੇ ਆਂ ਆਪਾਂ ਚਿੱਟੇ ਸ਼ੇਰ ਸਾਹਿਬ। ਵਾਹਿਗੁਰੂ ਜੀ, ਉੱਥੇ ਬਾਬਾ ਪਾਲਾ ਸਿੰਘ ਜੀ ਦੀ ਡੈਥ ਆ ਨਾ ਜਿਹੜੀ ਚਿੱਟਾ ਸ਼ੇਰ ਸਾਹਿਬ ਹੋਈ ਸੀ। ਗੁਰਦੁਆਰਾ ਚਿੱਟਾ ਸ਼ੇਰ ਸੇਰੋਂ ਦਰਿਆ ਦੇ ਕੰਢੇ ਤੇ ਆ। ਤੇ ਸੱਤਵੀਂ ਬਰਸੀ ਮਹਾਰਾਜ ਦੀ ਅੱਜ ਚਿੱਟੇ ਸ਼ੇਰ ਮਨਾਈ ਜਾਣੀ ਆ। ਦੇਸੀ ਘਿਓ ਦੀਆਂ ਰਸਤਾਂ ਬਸਤਾਂ, ਹੋਰ ਬੜੇ ਵਧੀਆ ਪਦਾਰਥ ਜੋ ਕਿ ਦਰਿਆ ਦੇ ਵਿੱਚ ਮੱਛੀਆਂ ਨੂੰ, ਦਰਿਆ 'ਚ ਰਹਿੰਦੇ ਜੀਵ ਜੰਤੂਆਂ ਨੂੰ ਬਾਬਾ ਜੀ ਵੱਲੋਂ ਪਕਵਾਨ ਬਣਾ ਕੇ ਤੇ ਦਰਿਆ 'ਚ ਪਾਏ ਜਾਣੇ ਆ। ਤੇ ਬਾਬਾ ਪਾਲਾ ਸਿੰਘ ਜੀ ਨੇ ਇਹ ਰੀਤ ਤੋਰੀ ਸੀ ਤੇ ਹੁਣ ਗਾਂਹ ਦੀ ਗਾਂਹ ਇਦਾਂ ਹੀ ਹਰ ਸਾਲ ਹੀ ਬਰਸੀ ਮਨਾਈ ਜਾਂਦੀ ਹੈ ਚਿੱਟਾ ਸ਼ੇਰ ਸਾਹਿਬ। ਤੇ ਲੰਗਰ ਗੁਰੂ ਕੇ ਤੁਰਤ ਵਰਤਣੇ ਆ ਤੇ ਡਲੇ ਵੀ ਫੁੱਲ ਹੀ ਚੱਲਣੇ ਆ। ਹਾਂਜੀ, ਤੇ ਭਰਾ ਮੇਰੋ ਜੁੜੇ ਰਹੋ ਵਲੋਗ ਦੇ ਨਾਲ, ਕਰੋ ਵਲੋਗ ਇੰਜੋਏ। ਆਪਾਂ ਵੀ ਚੱਲੇ ਆ ਉੱਥੇ ਹੀ, ਫਿਰ ਮਿਲਦੇ ਆ, ਵੇਖਦੇ ਆ ਮੇਲਾ। ਜੁੜੇ ਰਹੋ ਵਲੋਗ ਨਾਲ।
ਸਮਾਂ ਹੋਵੇਗਾ ਮੇਲਾ ਖੁਦ ਬਖੁਦ ਤੈਨੂੰ ਆ ਕੇ ਵੇਖਿਆ ਕਰੇਗਾ। ਖਾਲਸਾ ਜੀ, ਉਹ 50-50 ਮਿੰਟ ਰਮੇਸ਼ ਜੀ ਜਥਿਆਂ ਨੇ ਲਾਏ ਆ, 40 ਕਹਿ ਕੇ ਤੇ 50 ਕੀ ਅਸੀਂ ਲਾਉਣੇ ਆ, ਤੇ ਉਹਦੇ ਵਿੱਚੋਂ ਅਜੇ 19 ਹੋਏ ਆ ਤੇ 20 ਮਿੰਟ ਬਾਕੀ ਆ। ਮੈਂ 20 ਮਿੰਟਾਂ ਦੀ ਸਮਾਪਤੀ ਕਰ ਦੇਣੀ। ਸਕੱਤਰ ਸਾਹਿਬ ਨੂੰ ਬੇਨਤੀ ਹੈ।
ਵਾਹਿਗੁਰੂ ਜੀ, ਇੱਧਰ ਵੀ ਨਿਹੰਗ ਸਿੰਘਾਂ ਵੱਲੋਂ ਵਾਹਿਗੁਰੂ ਜੀ ਸ਼ਹੀਦੀ ਰਗੜੇ ਚੱਲਦੇ ਪਏ ਆ। ਵਾਹਿਗੁਰੂ ਜੀ, ਇਹ ਨਹੀਂ ਕਿ ਇੱਕੋ ਥਾਂ ਤੇ ਰਗੜੇ ਚੱਲਣ ਡੇ ਵਾਹਿਗੁਰੂ ਜੀ, ਗੁਰਦੁਆਰੇ ਤਿੰਨੀ ਚੌਵੀਂ ਥਾਈਂ ਵੱਖ-ਵੱਖ ਥਾਵਾਂ ਤੇ ਰਗੜੇ ਚੱਲਦੇ ਪਏ ਆ। ਹਾਂਜੀ ਵਾਹਿਗੁਰੂ, ਬਹੁਤ ਸੇਵਾ ਕਰਦੇ ਨਿਹੰਗ ਸਿੰਘ ਵੀ। ਖੁੱਲ੍ਹੀਆਂ ਦੇਗਾਂ ਤੇ ਖੁੱਲ੍ਹੀਆਂ ਸ਼ਰਦਾਈਆਂ ਚੱਲਦੀਆਂ ਵਾਹਿਗੁਰੂ ਜੀ। ਕਰੋ ਦਰਸ਼ਨ ਵਾਹਿਗੁਰੂ, ਵਲੋਗ ਨਾਲ ਜੁੜੇ ਰਹੋ।
ਇੱਕ ਦਿਨ ਬਾਬਾ ਪਾਲਾ ਸਿੰਘ ਸਾਹਿਬ ਜੀ, ਬਾਬਾ ਨੇ ਆਖਿਆ, ਕਹਿੰਦੇ, ਪਾਲਾ ਸਿਆਂ, ਤੂੰ ਕਿੱਧਰ ਬਈ? ਤੇ ਬਾਬਾ ਪਾਲਾ ਸਿੰਘ ਜੀ ਨਿਮਰਤਾ ਦੇ ਸਹਿਤ ਆਖਿਆ, ਕਹਿੰਦੇ, ਬਾਬਾ ਜੀ, ਮੇਲਾ ਵੇਖਣ ਨੂੰ ਜੀ ਕੀਤਾ ਤੇ ਨਾਲੇ ਤੁਹਾਡੇ ਦਰਸ਼ਨਾਂ ਨੂੰ ਜੀ ਕੀਤਾ। ਸੇਵਕ ਜਿਹੜਾ ਹੁੰਦਾ ਨਾ, ਉਹਦਾ ਵੱਡਿਆਂ ਦੇ ਦਰਸ਼ਨਾਂ ਨੂੰ, ਰੱਬੀ ਰੂਹਾਂ ਦੇ ਦਰਸ਼ਨਾਂ ਨੂੰ ਮਨ ਲੋਚਦਾ ਹੀ ਹੈ ਨਾ। ਬਾਬੇ ਪਾਲਾ ਸਿੰਘ ਦੇ ਉੱਤੇ ਬਖਸ਼ਿਸ਼ਾਂ ਕਰਨ ਵਾਲੇ ਸਾਰੇ ਬਾਬਾ ਬਿਸ਼ਨ ਸਿੰਘ ਜੀ ਸਨ। ਉਹਨਾਂ ਕਿਹਾ
ਸਾਡੇ ਪਿੰਡ ਯੋਧਿਆਂ ਦੇ ਸਾਡੇ ਚਾਚਾ ਜੀ ਹੁਣੀ, ਸਾਡੇ ਬਜ਼ੁਰਗ ਸਾਰਿਆਂ ਨੇ ਸਾਈਕਲ ਸਕੂਟਰ ਸਟੈਂਡ ਦੀ ਸੇਵਾ ਵੀ ਲਈ ਆ, ਕਿਉਂਕਿ ਮੇਲਾ ਹੈ, ਮੇਲੇ ਦੇ ਵਿੱਚ ਵਾਹਨ ਚੁੱਕੇ ਜਾਂਦੇ ਆ। ਤੇ ਸਾਡੇ ਪਿੰਡ ਦੇ ਵੀਰਾਂ ਭਰਾਵਾਂ ਵੱਲੋਂ ਠੰਡਿਆਂ ਦਾ ਲੰਗਰ ਵੀ ਲਗਾਇਆ ਗਿਆ ਵਾ। ਚੱਲਣ ਡੇ ਆ ਸਾਰੇ ਫਲੇਵਰ ਹੀ, ਵੀਰ ਭਰਾ ਕਰਦੇ ਪਏ ਆ ਸੇਵਾ ਠੰਡਿਆਂ ਦੀ, ਨਾਲ ਪਾਣੀ ਵੀ ਫੋਕਾ ਚੱਲੂਗਾ। ਉਹ ਲਾ ਵੀ ਠੀਕ ਠਾਕ ਆ? ਵੀਰ ਭਰਾ ਕਰਨ ਡੇ ਆ ਸੇਵਾ। ਬਰਫ਼ ਦੇ ਬਲਾਕ ਵੀ ਆ ਗਏ ਆ, ਪੇਟੀਆਂ ਵੀ ਠੰਡਿਆਂ ਦੀਆਂ ਪੂਰੀਆਂ ਫੁੱਲ ਆ, ਖਾਲੀ ਪੇਟੀਆਂ। ਹੋਰ ਵੀ ਠੀਕ ਠਾਕ ਆ? ਠੀਕ ਠਾਕ ਜੀ।
ਆ ਵੀਰ ਭਰਾ ਬੈਠੇ ਆ ਆਪਣੇ ਸਾਰੇ, ਚੱਲਦੀ ਪਈ। ਹੋਰ ਵੀ ਠੀਕ ਠਾਕ ਆ ਚਾਚਾ? ਠੀਕ ਠਾਕ ਜੀ। ਸੋਢੀ ਵੀਰ, ਚੱਲਦਾ ਪਿਆ ਲੰਗਰ ਪੂਰਾ ਵਧੀਆ? ਹੋਰ ਦੋ ਵਿਚਾਰ ਥੋੜ੍ਹੇ ਜਿਹੇ।
ਵਧੀਆ ਜੀ, ਸਾਰੇ ਵੀਰ ਭਰਾ ਦਰਸ਼ਨ ਦਿਓ ਆਣ ਕੇ, ਬਾਬੇ ਦਾ ਮੇਲਾ ਚੱਲਣ ਡਿਆ ਵਾ ਤੇ ਸਾਰੇ ਵੀਰ ਭਰਾ ਆਓ, ਦਰਸ਼ਨ ਮੇਲਾ ਕਰੋ ਆਣ ਕੇ।
ਭਰਾ ਮੇਰੋ, 11 ਤਰੀਕ ਨੂੰ ਵੀ ਬਰਸੀ ਤੇ ਬਾਬਾ ਪਾਲਾ ਸਿੰਘ ਜੀ ਦੇ 11 ਤਰੀਕ ਨੂੰ ਠੰਡੇ ਦਾ ਲੰਗਰ ਲੱਗੂਗਾ, ਨਾਲ ਨਿਊਟਰੀ ਕੁਲਚਾ, ਨਾਲ ਨਿਊਟਰੀ ਕੁਲਚਾ। ਭਰਾ ਮੇਰੋ, ਵਲੋਗ ਦੇ ਨਾਲ ਜੁੜੇ ਰਹੋ, ਤੁਹਾਨੂੰ ਸਾਰਾ ਮੇਲਾ ਵਿਖਾਵਾਂਗੇ। ਚੱਲਦਾ ਪਿਆ ਏ ਠੰਡਿਆਂ ਨਾਲ ਲੰਗਰ। ਬਹੁਤ ਹੀ ਵਧੀਆ ਤੌਰ ਤੇ ਸਾਰੇ ਵੀਰ ਭਰਾ ਸੇਵਾ ਕਰਦੇ ਪਏ ਆ। ਟਰਾਲੀ 'ਚ ਸਟਾਕ ਬਥੇਰਾ ਪਿਆ ਆ ਹਲੇ। ਇੱਧਰ ਵੀਰ ਹੁਣੀ ਸਾਰੇ ਟਰੈਕਟਰ ਟਰਾਲੀਆਂ ਦੇ ਵੀਰ ਫੌਜ ਪਹੁੰਚੀ ਆ ਸਾਰੀ। ਮੈਂ ਕਿਹਾ ਮੋਟਰਸਾਈਕਲਾਂ ਤੋਂ ਹਿਸਾਬ ਲਾ ਲਓ ਵੀ ਕਿੰਨਾ ਮੇਲਾ ਭਰਿਆ, ਪਰਾਂ ਤੱਕ ਮੋਟਰਸਾਈਕਲ ਲੱਗੇ ਆ। ਸ਼ਾਮ ਨੂੰ ਕਬੱਡੀ ਵੀ ਹੋਊਗੀ। ਜਦੋਂ ਵਾਹਿਗੁਰੂ ਜੀ ਪਾਏ ਜਾਣਗੇ ਨਾ ਸਾਰੇ ਪਦਾਰਥ ਦਰਿਆ ਦੇ ਵਿੱਚ, ਤੇ ਉਦੋਂ ਵਾਹਿਗੁਰੂ ਜੀ ਸਾਰਾ ਵਲੋਗ ਬਣੂਗਾ ਤੇ ਵੀਰ ਭਰਾ ਵਲੋਗ ਨੂੰ ਵੇਖਿਓ। ਭਰਾ ਇੱਧਰ ਚੁੱਕਣ ਡਏ ਆ ਗਲਾਸੀਆਂ ਜੂਠੀਆਂ, ਸੇਵਾ ਕਰਦੇ ਪਏ ਆ। ਬਹੁਤ ਸੇਵਾ ਸਾਰੇ ਭਰਾਵਾਂ ਦੀ। ਹਾਂਜੀ, ਮੇਲੇ ਦੇ ਵਿੱਚ ਸ਼ਰਦਾਈਆਂ ਤੇ ਦੇਗਾਂ ਦੇ ਰਗੜੇ ਵੀ ਵਾਹਿਗੁਰੂ ਜੀ ਚੱਲਦੇ ਪਏ ਆ। ਤੇ ਵੇਖੋ ਵਾਹਿਗੁਰੂ ਜੀ ਕਿੰਨਾ ਮੇਲਾ ਭਰਿਆ ਵਾਹਿਗੁਰੂ ਜੀ, ਸਾਰੀ ਸੰਗਤ ਮੇਲੇ ਦਾ ਆਨੰਦ ਮਾਣਦੀ ਪਈ। ਸਾਡੇ ਨਿਹੰਗ ਸਿੰਘ ਤਰਨਾ ਦਲ ਦੇ ਮੁਖੀ ਬਾਬਾ ਜੋਗਾ ਸਿੰਘ ਜੀ, ਹੋਰ ਸਾਰੇ ਨਿਹੰਗ ਸਿੰਘ ਪਹੁੰਚੇ ਆ। ਇੱਧਰ ਵਾਹਿਗੁਰੂ ਜੀ ਗੋਲ ਗੱਪਿਆਂ ਦਾ ਲੰਗਰ ਵਾਹਿਗੁਰੂ ਜੀ ਚੱਲਦਾ ਪਿਆ। ਵੇਖੋ ਜੀ, ਲਾਈਨ ਲਵਾਈ ਗਈ, ਬਹੁਤ ਵਧੀਆ ਢੰਗ ਨਾਲ ਵਰਤਾਏ ਜਾਣ ਡੇ। ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਕਿਹੜਾ ਪਿੰਡ ਹੈ ਆਪਣਾ?
ਆਪਣਾ ਪਿੰਡ ਬਾਬਾ ਜੀ ਤਰਸਿੱਕਾ।
ਤਰਸਿੱਕੇ ਤੋਂ ਆਏ ਵੀਰ ਹੋਣਾਂ ਨੇ, ਤਰਸਿੱਕੇ ਵਾਲਿਆਂ ਨੇ ਲਾਇਆ ਵੀਰ ਲੰਗਰ। ਬੜੀ ਵਾਹਿਗੁਰੂ ਉਹਨਾਂ ਦੀ ਸੇਵਾ ਆ। ਵਾਹਿਗੁਰੂ ਵੀਰ ਹੋਣਾਂ ਦੀਆਂ ਚੜ੍ਹਦੀਆਂ ਕਲਾਵਾਂ ਕਰੇ, ਕਿਉਂਕਿ ਬਹੁਤ ਹੀ ਵਧੀਆ ਤੌਰ ਤੇ ਵੀਰ ਹੋਣਾਂ ਲੰਗਰ ਲਾਇਆ ਤੇ ਲਾਈਨ 'ਚ ਵੀਰ ਹੋਣੀਂ ਛਕਾਉਣ ਡੇ ਆ। ਧੰਨਵਾਦ ਆ ਵੀਰ ਜੀ। ਇੱਧਰ ਵਾਹਿਗੁਰੂ ਜੀ ਲੰਗਰ ਗੁਰੂ ਕਾ ਟੋਟੀ ਵਰਤਣ ਡਿਆ ਵਾਹਿਗੁਰੂ। ਜੁੜੇ ਰਹੋ ਵਲੋਗ ਨਾਲ। ਹਾਂਜੀ ਵਾਹਿਗੁਰੂ ਜੀ, ਆ ਚੌਲ, ਜਰਦਾ, ਇਹ ਸਾਰੇ ਵਾਹਿਗੁਰੂ ਜੀ ਦਰਿਆ 'ਚ ਪਾਏ ਜਾਣੇ ਆ। ਆ ਵਾਹਿਗੁਰੂ ਜੀ ਜਲੇਬ ਦੀ ਟਰਾਲੀ ਭਰੀ ਪਈ ਆ, ਇਹ ਵੀ ਵਾਹਿਗੁਰੂ ਜੀ ਦਰਿਆ 'ਚ ਹੀ ਜਾਣੇ ਸਭ। ਦਰਿਆ ਦੇ ਵਿੱਚ ਜਿਹੜੇ ਜੀਵ ਜੰਤੂ ਆ, ਮੱਛੀਆਂ, ਉਹਨਾਂ ਦੇ ਵਾਸਤੇ ਵਾਹਿਗੁਰੂ ਜੀ ਇਹ ਸਭ ਮਿੱਠਾ ਸਭ ਬਣਾਇਆ ਗਿਆ ਵਾ। ਆ ਜਿੰਨਾ ਵਾਹਿਗੁਰੂ ਜੀ ਤਿਆਰ ਹੋਇਆ ਵਾ, ਆ ਮਿਕਸ ਕਰਕੇ ਜਰਦਾ ਬਣਾਇਆ ਗਿਆ ਵੀ ਦਰਿਆ 'ਚ ਵਾਹਿਗੁਰੂ ਜੀ ਪੈਣਾ ਆ। ਹਾਂਜੀ ਵਾਹਿਗੁਰੂ ਜੀ, ਇੱਧਰ ਮਿਕਸ ਸਬਜ਼ੀ ਲਈ ਵਾਹਿਗੁਰੂ ਸਬਜ਼ੀਆਂ ਵੀਰ ਹੁਣੀ ਚੀਰਨ ਡੇ ਆ। ਸਾਰੇ ਵੀਰ ਭਰਾ ਸੇਵਾ ਕਰਦੇ ਪਏ ਵਾਹਿਗੁਰੂ। ਇੱਧਰ ਵੀ ਵਾਹਿਗੁਰੂ ਜੀ ਟਰਾਲੀ ਇੱਕ ਭਰੀ ਪਈ ਆ ਵਾਹਿਗੁਰੂ ਜੀ ਜਰਦੇ ਦੇ ਨਾਲ। ਅਗਾੜੀ ਚੈੱਕ ਕਰੋ ਵਾਹਿਗੁਰੂ ਜੀ, ਗੁਲਾਬ ਜਾਮਣ, ਇਹ ਵੀ ਵਾਹਿਗੁਰੂ ਜੀ ਦਰਿਆ 'ਚ ਹੀ ਸਭ ਮੱਛੀਆਂ ਵਾਸਤੇ ਜਾਣਾ ਆ। ਉਹ ਵੀ ਵਾਹਿਗੁਰੂ ਜੀ ਉੱਧਰ ਵੀ ਚੌਲ ਤਿਆਰ ਹੋ ਗਏ ਆ, ਇਹ ਵੀ ਦਰਿਆ ਦੇ ਵਾਸਤੇ ਆ ਨਾ ਬਾਬਾ ਜੀ। ਬਾਬਾ ਜੀ, ਦੋ ਵਿਚਾਰ ਕੋਈ ਮੇਲੇ ਦੇ ਬਾਰੇ, ਦੋ ਲਾਈਨਾਂ। ਚੜ੍ਹਦੀ ਕਲਾ ਆ। ਠੀਕ ਆ ਵੀਰ। ਇੱਧਰ ਵੀਰ ਭਰਾ ਆਟਾ ਗੁੰਨ੍ਹਣ ਡੇ ਆ, ਦੇਖੋ ਵੀਰੇ।
ਇੱਧਰ ਸਭ ਸਬਜ਼ੀਆਂ, ਜਲੇਬ ਸਭ ਤਿਆਰ ਹੋਣ ਡਿਆ। ਇੱਧਰ ਪਕੌੜੇ ਆ ਵਾਹਿਗੁਰੂ। ਵਾਹਿਗੁਰੂ ਜੀ, ਇਹ ਸੱਤਵੀਂ ਬਰਸੀ ਆ ਬਾਬਾ ਪਾਲਾ ਸਿੰਘ ਜੀ ਦੀ, ਜਿਹੜੀ ਚਿੱਟੇ ਸ਼ੇਰ ਮਨਾਈ ਜਾਂਦੀ ਆ। ਵਾਹਿਗੁਰੂ ਜੀ, ਬਹੁਤ ਧੂਮ ਧਾਮ ਦੇ ਨਾਲ ਇਹ ਮੇਲਾ ਮਨਾਇਆ ਜਾਂਦਾ ਵਾ। ਕੜਾਹ ਪ੍ਰਸ਼ਾਦ ਚੱਲਦਾ ਪਿਆ ਵਾਹਿਗੁਰੂ। ਵੇਖੋ, ਬੜੀ ਖੁਸ਼ੀ ਹੁੰਦੀ ਆ ਵਾਹਿਗੁਰੂ ਜੀ, ਜਦੋਂ ਕੋਈ ਮੇਲਾ ਏਦਾਂ ਸੰਤਾਂ ਦਾ ਮਨਾਇਆ ਜਾਂਦਾ ਹੈ ਨਾ, ਤੇ ਸੰਗਤ ਦਾ ਵਾਹਿਗੁਰੂ ਜੀ ਪਤਾ ਹੀ ਨਹੀਂ ਲੱਗਦਾ, ਇੰਨਾ ਜ਼ਿਆਦਾ ਇਕੱਠ ਹੋ ਜਾਂਦਾ ਆ। ਆਹ ਵੇਖੋ ਵਾਹਿਗੁਰੂ, ਚੱਲਦੀ ਪਈ ਆ ਸਭ ਸੇਵਾ। ਆਹ ਸਾਡੇ ਛਾਉਣੀ ਸਾਹਿਬ ਤੋਂ ਸਾਡੇ ਨਿਹੰਗ ਸਿੰਘ ਵੀਰ ਪੱਕੀ ਤੌਰ ਤੇ ਬਾਬਾ ਭਰਥੀਆ ਜੀ ਨਾਲ ਸੇਵਾ ਕਰਦੇ ਆ। ਵੀਰ, ਦੋ ਵਿਚਾਰ ਕੋਈ।
ਵਿਚਾਰ ਚੜ੍ਹਦੀ ਕਲਾ।
ਚੜ੍ਹਦੀ ਕਲਾ ਹੈ ਵੀਰੇ।
ਇਹ ਕਰੇ ਗਊ ਗਰੀਬ ਦੀ ਸੇਵਾ ਕਰੋ।
ਹਾਂਜੀ।
ਰੱਖਿਆ ਕਰੋ।
ਹਾਂਜੀ ਵੀਰ ਜੀ।
ਬਸ ਇਹੋ ਸਾਡਾ ਚਾਅ ਵਾ, ਲੋਕਾਂ ਨੂੰ ਨਾ ਖਾਓ।
ਠੀਕ ਹੈ ਵੀਰ ਜੀ। ਤਰਨਾ ਦਲ ਦੇ ਮੁਖੀ ਬਾਬਾ ਜੋਗਾ ਸਿੰਘ ਜੀ ਵੀ ਮੇਲੇ 'ਚ ਪਹੁੰਚੇ ਆ ਵਾਹਿਗੁਰੂ, ਸੰਗਤ ਦਰਸ਼ਨ ਕਰਦੀ ਪਈ ਆ। ਵਾਹਿਗੁਰੂ ਜੀ, 101 ਬੱਕਰਾ ਵੱਢਤਾ ਆ ਉਦਣ ਦਾ, ਜਿੱਦਣ ਦੇ ਪਾਠ ਰਖਾਏ ਆ। ਆਹ ਤੀਜਾ ਦਿਨ ਆ ਅੱਜ ਮੇਲੇ ਦਾ ਤੇ ਆਹ ਵੀ ਜਿਹੜੇ ਬੱਕਰੇ ਇਹ ਵੀ ਡਲਿਆਂ 'ਚ ਜਾਣੇ ਆ, ਅੱਧੇ ਡਲਿਆਂ 'ਚ ਤੇ ਅੱਧੇ ਦਰਿਆ 'ਚ ਪਾਉਣੇ ਵਾਹਿਗੁਰੂ ਜੀ। ਬਾਬਾ ਪਾਲਾ ਸਿੰਘ ਹੋਣੀਂ ਪਾਉਂਦੇ ਹੁੰਦੇ ਸੀ ਵਾਹਿਗੁਰੂ। ਵਾਹਿਗੁਰੂ ਜੀ, ਪਤਾ ਹੀ ਨਹੀਂ ਲੱਗਣ ਡਿਆ ਸਿਰ ਦੇ ਕਿੰਨੇ ਕੁ ਬੱਕਰੇ, ਦੋ ਆਉਂਦੇ, ਦੋ ਜਾਂਦੇ ਆ। ਬਹੁਤ ਬਾਬਾ ਜੀ ਰੌਣਕ ਮੇਲਾ ਲੱਗਾ। ਵਾਹਿਗੁਰੂ ਮਿਹਰਾਂ ਕਰਨ। ਓ, ਧਿਆਨ ਨਾਲ। ਜੁੜੇ ਰਹੋ ਵਲੋਗ ਨਾਲ ਵਾਹਿਗੁਰੂ ਜੀ। ਹਾਂਜੀ ਵਾਹਿਗੁਰੂ ਜੀ, ਝਟਕਾਉਣ ਲੱਗੇ ਆ ਬੱਕਰਾ।
ਭਾਈ ਤਾਰਾ ਸਿੰਘ ਜੀ ਵਾਰ, ਇਹਨਾਂ ਦੇ ਵੱਡ ਵਡੇਰੇ ਕੀਚੋ ਦੀ ਧਰਤੀ ਤੋਂ ਪਿੰਡ ਵਾਰ ਦੀ ਧਰਤੀ। ਬਾਬਾ ਗੋਪਾਲ ਸਿੰਘ ਜੀ ਗਾਜੀਵਾਲ ਦਾ ਮਹਾਂਪੁਰਸ਼ ਆ, ਉਹ 50 ਲੱਖ ਰੁਪਏ ਅਰਦਾਸ ਕਰਾਉਂਦੇ ਨੇ, ਮਹਾਰਾਜ ਹਾਜ਼ਰੀਆਂ ਦਰ ਪ੍ਰਵਾਨ ਕਰਨ ਤੇ ਚੜ੍ਹਦੀਆਂ ਕਲਾ ਕਰਨ। ਕਿਉਂਕਿ ਮੇਰੇ ਤੋਂ ਪਹਿਲਾਂ ਢਾਡੀ ਜਥਾ ਇੱਕ ਗੱਲ ਕਹਿ ਕੇ ਗਿਆ ਸੀਗਾ ਕਿ ਕਮਿਸ਼ਨ 40 ਮਿੰਟ ਲਾਉਣਗੇ ਤੇ ਅਸੀਂ 50 ਮਿੰਟ ਲਾਵਾਂਗੇ, ਕਿਉਂਕਿ ਉਹਨਾਂ ਦਾ ਬਣਦਾ ਵੀ ਜਾਇਜ਼ ਆ। ਤੇ ਸਾਡੀ ਵਾਲੀ ਸਭਾ ਹੌਲੀ ਹੌਲੀ ਸੰਗਤਾਂ ਵੀ ਘਟਦੀਆਂ ਜਾਂਦੀਆਂ ਤੇ ਸਮਾਂ ਵੀ ਘਟਦਾ ਜਾਂਦਾ।
ਜੁੜੇ ਰਹੋ ਵਲੋਗ ਨਾਲ ਵਾਹਿਗੁਰੂ ਜੀ। ਇਹ ਪੰਥ ਦੀਆਂ ਜਿਹੜੀਆਂ ਵਾਹਿਗੁਰੂ ਜੀ ਜੋ ਰੀਤੀਆਂ ਇਹ ਚੱਲਦੀਆਂ ਆਉਂਦੀਆਂ ਮੁੱਢ ਤੋਂ ਹੀ ਵਾਹਿਗੁਰੂ ਜੀ। ਗੁਰੂ ਗੋਬਿੰਦ ਸਿੰਘ ਜੀ ਨੇ ਜੋ ਚੀਜ਼ਾਂ ਚਲਾਈਆਂ ਵਾਹਿਗੁਰੂ, ਚੱਲਦੀਆਂ ਪਈਆਂ ਵਾਹਿਗੁਰੂ।
ਲਾਹੌਰ ਦੀ ਧਰਤੀ ਤੇ।
ਅੱਜ ਡਲਿਆਂ ਦਾ ਲੰਗਰ ਵੀ ਚੱਲੂਗਾ ਮੇਲੇ ਦੇ ਵਿੱਚ ਫੁੱਲ। ਉਧਰ ਪੀਸ ਹੋਣ ਡਏ ਆ ਬੱਕਰਿਆਂ ਦੇ।
ਇੱਧਰ ਵਾਹਿਗੁਰੂ ਜੀ ਡਲੇ ਪਤੀਲਿਆਂ ਦੇ ਚਾੜ੍ਹ ਪਏ ਆ, ਡਲੇ ਬਣਨਗੇ। ਆ ਗੰਢੇ ਗੁੰਡੇ ਵਾਹਿਗੁਰੂ ਜੀ ਨਿਹੰਗ ਸਿੰਘ ਚੀਰਨ ਡੇ ਆ ਜੀ ਡਲਿਆਂ ਦੇ ਵਾਸਤੇ। ਇੱਧਰ ਵੀ ਵੀਰ ਭਰਾ ਸਾਰੇ ਡੇ ਆ, ਭਾਜੇ ਵੀ ਤਿਆਰ ਹੋਣ ਡੇ ਆ ਵਾਹਿਗੁਰੂ ਜੀ। ਸ਼ਹੀਦੀ ਰਗੜੇ ਵੀ ਲੱਗਦੇ ਪਏ ਆ ਨਿਹੰਗ ਸਿੰਘਾਂ ਦੇ ਵੱਲੋਂ ਵਾਹਿਗੁਰੂ ਜੀ। ਮੇਲਾ ਬਹੁਤ ਵਾਹਿਗੁਰੂ ਜੀ ਭਰਿਆ ਆ। ਠੀਕ ਠਾਕ ਜੀ ਵੀਰ ਜੀ? ਚੜ੍ਹਦੀ ਕਲਾ ਆ? ਮੈਂ ਕਿਹਾ ਬੰਦਾ ਪਛਾਣਿਆ ਲੱਗਦਾ ਆ। ਹੋਰ ਚਾਚਾ ਜੀ ਠੀਕ ਠਾਕ ਆ? ਚੜ੍ਹਦੀ ਕਲਾ, ਵਧੀਆ ਚੱਲਦਾ ਪਿਆ ਮੇਲਾ? ਚਲੋ ਵਧੀਆ ਮੇਲਾ, ਐਤਕੀਂ ਸੰਗਤ ਬਹੁਤ ਹੀ ਜ਼ਿਆਦੀ ਆਈ ਆ, ਮੇਲਾ ਭਰਿਆ ਬਹੁਤ ਜ਼ਿਆਦਾ ਆ। ਹਾਂਜੀ ਹਾਂਜੀ, ਜੁੜੇ ਰਹੋ ਵਲੋਗ ਨਾਲ ਵਾਹਿਗੁਰੂ। ਹਾਂਜੀ ਵਾਹਿਗੁਰੂ ਜੀ, ਸਿੰਘਾਂ ਵੱਲੋਂ ਡਲੇ ਵਾਹਿਗੁਰੂ ਜੀ ਵਰਤਾਏ ਜਾਣ ਲੱਗੇ ਆ। ਸ਼ਾਮ ਦਾ ਵੇਲਾ ਹੋ ਗਿਆ, ਸਾਰੇ ਵੀਰ ਭਰਾ ਛਕਣ ਲੱਗੇ ਆ ਜੀ। ਇੱਧਰ ਬਾਬਾ ਜੀ, ਬਾਬਾ ਜੋਗਾ ਸਿੰਘ ਜੀ ਪਲੰਘੇ ਤੇ ਵਾਹਿਗੁਰੂ ਜੀ ਆਰਾਮ ਕਰ ਰਹੇ ਆ। ਇੱਧਰ ਪ੍ਰਸ਼ਾਦਾ ਪਾਣੀ ਛਕਣ ਡਿਆ ਵਾਹਿਗੁਰੂ ਜੀ। ਇੱਧਰ ਡਲਿਆਂ ਵਾਲੇ ਜਿਹੜੇ ਵੀਰ ਭਰਾ। ਇੱਧਰ ਵੀ ਸਾਰੇ ਸਿੰਘ ਵਾਹਿਗੁਰੂ ਜੀ। ਇੱਧਰ ਲੱਗੇ ਛਕਣ ਪ੍ਰਸ਼ਾਦੇ ਡਲਿਆਂ ਦੇ ਨਾਲ। ਪੂਰੇ ਡਲੇ ਚੱਲਣ ਡੇ ਆਗੇ। 3 ਦਿਨ ਹੋ ਗਏ, 101 ਬੱਕਰਾ ਵੱਢਤਾ ਆ ਬਾਬਿਆਂ ਨੇ। ਹਾਂਜੀ ਵਾਹਿਗੁਰੂ ਜੀ, ਅੱਧੇ ਬੱਕਰੇ ਜਿਹੜੇ ਵੱਢ ਕੇ ਵਾਹਿਗੁਰੂ ਜੀ ਡਲਿਆਂ 'ਚ ਵਰਤਣ ਡੇ ਤੇ ਇੱਧਰ ਵਾਹਿਗੁਰੂ ਜੀ ਅੱਧੇ ਦਰਿਆ 'ਚ ਲੱਗੇ ਆ ਪਾਉਣ ਬਾਬਾ ਜੀ।
ਓ ਸੜਿਆਲੀਆ। ਲੈ, ਸੜਿਆਲੀਆ ਕੌਣ ਆ? ਆ ਫੜੋ ਡੰਡਾ, ਲੈ ਦੇ, ਦੇ ਦੇ, ਕਿੰਨੇ ਦੇ?
ਬੋਲੇ ਸੋ ਨਿਹਾਲ। ਵਾਹਿਗੁਰੂ ਜੀ।
ਹਾਂਜੀ, ਸ਼ਾਮ ਦਾ ਵੇਲਾ ਤੇ ਹੁਣ ਪੂੜੀਆਂ ਵਾਹਿਗੁਰੂ ਚੱਲਣ ਡੀਆਂ ਵਾ। ਵੇਖੋ ਜੀ, ਇਹ ਜਲੇਬ ਖੁੱਲ੍ਹੇ ਹੀ ਵਰਤਣ ਡੇ ਵਾਹਿਗੁਰੂ ਜੀ। ਵੇਖੋ, ਮੇਲਾ ਸ਼ਾਮ ਹੋ ਗਈ ਆ, 4, 4:30, 5 ਦੇ ਵਜੇ ਦੇ ਵਿੱਚ ਟਾਈਮ ਹੈ ਮੇਰੇ ਖਿਆਲ ਨਾਲ, ਮੈਨੂੰ ਹੁਣ ਥੋੜ੍ਹਾ ਪਤਾ ਨਹੀਂ ਆ। ਤੇ ਪੂੜੀਆਂ ਕੀ ਜਲੇਬ ਔਰ ਏਦਾਂ ਵੀ ਤਾਂ ਸਵੇਰੇ ਦਾ ਦਿਨ ਹੁੰਦਾ, ਏਦਾਂ ਵੀ 10, 11 ਵਜੇ ਹੁੰਦੇ ਵੀ ਤਾਂ ਸਵੇਰੇ ਨਹੀਂ ਨਿਕਲਦੇ। ਏਦਾਂ ਦਾ ਵੇਖੋ ਕੜਾਹ ਇਹ ਵਾਧੇ ਪਿਆ ਈ ਓ ਵੀ ਵਾਧੇ, ਮਤਲਬ ਵੀ ਵੱਧ ਗਿਆ ਆ। ਬਾਬਾ ਜੀ, ਦੋ ਜਲੇਬ ਪਵਾ ਦਿਓ। ਸੰਧੀ ਤਾਇਆ ਮੈਂ ਆ, ਉਹ ਗੱਲ ਨਾ ਕਰਦੀ ਹੁਣ। ਦੇ ਦੇ ਦੋ ਯਾਰ, ਦੋ ਪਾ ਦੇ, ਬਾਹਰਲੇ ਬੰਦੇ ਕਹੀ ਜਾਂਦੇ। ਸੰਧੀ ਤਾਇਆ, ਤੂੰ ਤੇ ਇੱਜ਼ਤ ਰੱਖ ਲਈ ਮੇਰੀ ਉਦਾਂ। ਨਹੀਂ, ਆਹ ਗੱਲ ਗੁੱਸੇ ਵਾਲੀ ਆ ਬ੍ਰੋ, ਇਹ ਗੁੱਸੇ ਵਾਲੀ ਆ। ਮੈਂ ਨਹੀਂ ਆ ਭਰਾਵਾ, ਮੈਂ ਨਹੀਂ, ਆਹ ਗੱਲ ਗੁੱਸੇ ਵਾਲੀ ਆ। ਆਹ ਗੁੱਸਾ ਕੀਤਾ ਈ ਮੈਂ, ਮੈਂ ਕੀਤਾ ਈ, ਮਨ ਚੈਨ ਆਵਣ ਮੇਰੀ ਹੋਈ ਬੜੀ ਹੁਣ।
ਬਹੁਤ ਜ਼ਿਆਦੀ ਕਿ
ਜ਼ਿਆਦੀ ਆ, ਠੀਕ ਆ। ਹਾਂਜੀ ਬਾਬਾ ਜੀ, ਜਿਹੜੀਆਂ ਰਸਤਾਂ ਵਸਤਾਂ ਪਾਉਣੀਆਂ ਦਰਿਆਵਾਂ ਦੇ ਵਿੱਚ, ਅੱਜ ਦੇਸੀ ਘਿਓ ਦੀਆਂ ਬਣੀਆਂ, ਲੱਗੇ ਆ ਜੀ ਰਵਾਨਾ ਹੁਣ ਗੁਰਦੁਆਰਾ ਤੋਂ ਦਰਿਆ ਵੱਲ ਨੂੰ। ਸਾਰੇ ਮਹਾਂਪੁਰਸ਼ ਬਾਬੇ ਸਾਡੇ ਨਾਲ ਆ ਪਿੱਛੇ। ਓਏ ਦੀ ਪੇਰੇ ਠੀਕ ਠਾਕ ਜੇ? ਆ ਵੀਰ ਹੋਣਾਂ ਨੇ ਪਿੱਛੇ ਟਰੈਕਟਰ ਲਾਇਆ, ਉਤੋਂ ਪਿੱਛੇ ਆਹ ਟਰੈਕਟਰ, ਪੰਜ ਟਰਾਲੀਆਂ ਆ ਜਿਹੜੇ ਦੇਸੀ ਘਿਓ ਦੀਆਂ ਰਸਤਾਂ ਵਸਤਾਂ ਪਾਉਣੀਆਂ। ਆਪਾਂ ਜਾਣਾ ਥੱਲੇ ਤੱਕ ਵੀਰ ਜੀ, ਚਾਚਾ ਥੱਲੇ ਤੱਕ। ਆ ਜੀ ਸਾਡੇ ਪਿੰਡ ਦੇ ਸਾਥੀ ਮੇਰੇ ਚਾਚਾ ਜੀ, ਸਾਰੇ ਬਹੁਤ ਹੀ ਪਿਆਰ ਦਿੰਦੇ ਆ ਆਪਣੇ ਵਲੋਗਾਂ ਨੂੰ। ਹਾਂਜੀ, ਤਰਸੇਮ ਸਿੰਘ ਮਿਆਣੀ ਵੀ ਸਾਡੇ ਨਾਲ ਆ। ਇੱਧਰ ਵਲੋਗ ਚੱਲਣ ਡਿਆ ਤੇ ਉੱਧਰ ਲਾਈਵ ਚੱਲਣ ਡਿਆ, ਸਾਰੇ ਖਲੋਤੇ ਆ। ਜੁੜੇ ਰਹੋ ਵਲੋਗ ਨਾਲ, ਵੇਖੋ ਸਾਰੇ। ਆਹ ਵੇਖੋ ਜਿਹੜੇ ਦੇਸੀ ਘਿਓ ਦੇ ਵਿੱਚ ਚੌਲ ਬਣੇ ਆ, ਵੱਖ-ਵੱਖ ਰੰਗ ਆ। ਤੇ ਉਹ ਪਿੱਛੇ ਵੀ ਟਰਾਲੀ ਆਉਣ ਡਈ, ਸਾਰਿਆਂ ਦੇ ਇਦਾਂ ਹੀ ਵੱਖ-ਵੱਖ ਰਸਤਾਂ ਮਸਤਾਂ ਤੁਹਾਨੂੰ ਵਲੋਗ ਚ ਪਹਿਲਾਂ ਵਿਖਾਤੀਆਂ ਵਾ। ਜੁੜੇ ਰਹੋ ਵਲੋਗ ਨਾਲ ਵਾਹਿਗੁਰੂ ਸਾਰੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਬਾਬਾ ਪਾਲਾ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਇਹ ਜਲੇਬ ਵੀ ਨਾਲੇ ਚੱਲਣ ਡਏ ਆ। ਸਾਂਭੀ ਕੇ ਬਾਬੇ ਨੇ ਵੇਖ ਲੈਣਾ, ਛਿੱਤਰ ਵੱਜ ਜਾਣੇ ਈ ਓ। ਮਾਮਾ ਝੂਠ ਨਹੀਂ ਖਾਣੀ ਉੱਤੇ ਤਾਂ ਮੰਨੋ ਗੱਲ। ਨੂਰੇ ਛਿੱਤਰ ਵੱਜ ਜਾਣੇ ਈ ਓ। ਹਾਂਜੀ ਸੰਗਤ ਜੀ, ਆਪਾਂ ਪਹੁੰਚ ਚੁੱਕੇ ਆਂ ਜੀ ਜਿੱਥੇ ਰਸਦਾਂ ਬਸਤਾਂ ਦੇਸੀ ਘਿਓ ਦੀਆਂ ਦਰਿਆ 'ਚ ਪਾਈਆਂ ਜਾਣ ਡੀਆਂ। ਵਾਹਿਗੁਰੂ, ਸਾਰੇ ਨਿਹੰਗ ਸਿੰਘ ਵੀਰ, ਸਾਰੇ ਬਾਬਾ ਭਰਥੀਆ ਜੀ ਵੀ ਆਏ ਆ ਸਾਰੇ ਹੀ ਬਾਬਾ ਜੀ। ਦੇਖੋ ਜੀ, ਰਸਦਾਂ ਬਸਤਾਂ ਦਰਿਆ 'ਚ ਪੈਣ ਡੀਆਂ ਆ, ਸ਼ੱਕ ਵਾਲੀ ਕੋਈ ਗੱਲ ਨਹੀਂ ਹੈਗੀ। ਹਾਂਜੀ, ਵੇਖੋ ਜੀ, ਬੋਰੇ ਤੇ ਮਿੱਠੇ ਚੌਲ ਲੈ ਕੇ ਜਾਣ ਡੇ ਆ ਤੇ ਦਰਿਆ 'ਚ ਪਾਉਣ ਡੇ ਆ ਵਾਹਿਗੁਰੂ ਜੀ। ਆਹ ਵੇਖੋ। ਆ ਸਾਡਾ ਵੀਰ ਘੁੰਗਰੀ ਵੀ ਸੇਵਾ ਕਰਨ ਡਿਆ, ਹੈਲੋ ਕਰ ਦੋ। ਹਾਂਜੀ ਬਾਬੇ। ਘੁੰਗਰੀ ਚੱਲ ਚੱਲ। ਆਹ ਸਾਡੇ ਪ੍ਰਿੰਸ ਵੀਰ ਦਾ ਐਡੀਟਰ ਜਿਹੜਾ ਘੁੰਗਰੀ ਕੋ ਹੁੰਦਾ ਆ, ਉਹ ਵੀ ਵੇਖੋ ਜੀ ਲਾਇਆ ਸੇਵਾ ਦੇ ਵਿੱਚ। ਕਰ ਆਏ ਸੇਵਾ?
ਹਾਂਜੀ।
ਠੀਕ ਠਾਕ ਜੀ ਵੀਰ ਜੀ? ਆਹ ਵੇਖੋ ਵਾਹਿਗੁਰੂ ਜੀ, ਚੌਲ। ਲਾਈਵ ਹੀ ਚੱਲਣ ਡਿਆ ਵਾਹਿਗੁਰੂ। ਵਲੌਗ ਆ ਬਾਬੇ। ਵੀਰ ਕਰਨ ਵੀ ਡਿਆ ਸੇਵਾ ਕਰਨ। ਮੈਂ ਵੀ ਬਾਬਾ ਜੀ ਦੋ ਬੋਰੇ ਸੁੱਟ ਆਇਆ, ਇਹ ਨਾ ਕੋਈ ਕਿਹੇ ਵੀ ਇਕੱਲੇ ਵਲੌਗ ਹੀ ਬਣਾਈ ਜਾਂਦਾ। ਮੈਂ ਵੀ ਦੋ ਬੋਰੇ ਸੁੱਟੇ ਆ, ਬਾਬੇ ਦੀ ਕਿਰਪਾ ਆ। ਸਾਡੇ ਅੰਕਲ ਹੁਣੀ ਵੀ ਡਏ ਆ ਸੇਵਾ ਕਰਨ। ਜਲੇਬ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਆਪਾਂ ਲਾ ਦਈਏ ਜੈਕਾਰਾ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਾਡਾ ਵੀਰ ਮੁਲਕ ਵੀ ਜਲ ਦੀ ਸੇਵਾ ਕਰਦਾ ਪਿਆ ਏ ਦਰਿਆ ਦੇ ਉੱਤੇ, ਕਿਉਂਕਿ ਤੁਹਾਨੂੰ ਪਤਾ ਪਿਆਸ ਲੱਗ ਹੀ ਜਾਂਦੀ ਏ। ਲਿਆਓ ਦੇ ਵੀਰ, ਘੰਟਾ ਹੋ ਗਿਆ ਵੀਰ ਸੁੱਟਦੇ ਨੂੰ ਨਾ, ਕਿਉਂਕਿ ਰਸਤਾਂ ਵਸਤਾਂ ਬਹੁਤ ਜ਼ਿਆਦੀਆਂ ਆ। ਲਾ ਦੋ ਜੈਕਾਰਾ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ, ਕਬੱਡੀ ਲਈ ਗਰਾਊਂਡਾਂ ਵੀ ਤਿਆਰ ਹੋ ਗਈਆਂ ਵਾ, ਮੈਚ ਵੇਖ ਕੇ ਆਵਾਂਗੇ ਆਪਾਂ। ਬਾਬਾ ਜੀ ਅਗਾੜੀ ਚੱਲਦੇ ਆ, ਉਹ ਫੌਜ ਬਹੁਤ ਧਿਆਈ ਬੈਠੀ ਆ।
ਆਉਣਾ ਵੀਰ ਇੱਧਰ, ਉੱਤੋਂ ਦੀ ਆਉਣਾ ਫਿਰ।
ਨਾ ਖੜਨਾ। ਚਲੋ, ਚਲੋ। ਲਾ ਵੀਰ ਹੁਣੀ ਡਏ ਆ ਸੇਵਾ ਕਰਨ। ਇੱਧਰ ਦੇਖੋ ਜੀ, ਇੱਧਰੋਂ ਵੀਰ ਭਰਾ ਲਿਆਉਣ ਡੇ, ਪਤਾ ਨਹੀਂ ਕਿੰਨੇ ਕੁ ਫੇਰੇ ਰਾਤ ਆ, ਪੰਜ ਟਰਾਲੀਆਂ ਦੀ ਗਿਣਤੀ ਦੀਆਂ। ਦੇਸੀ ਘਿਓ ਦੀਆਂ ਜਲੇਬੀਆਂ, ਦੇਸੀ ਘਿਓ ਦੇ ਰਸਗੁੱਲੇ, ਗੁਲਾਬ ਜਾਮਨੂ, ਸਭ ਚੀਜ਼ਾਂ ਵਾਹਿਗੁਰੂ ਤਿਆਰ ਹੋਈਆਂ। ਇੱਧਰਲੇ ਪਾਸੇ ਜਿਹੜੀਆਂ ਰਸਤਾਂ ਵਸਤਾਂ ਉਹ ਪਾਈਆਂ ਜਾਣ ਡੀਆਂ ਵਾ। ਘੁੰਗਰੀ ਦਾ ਧਿਆਨ ਵਾ ਵੀ ਕਿਹੜੇ ਵੇਲੇ ਟਰਾਲੀ ਖਤਮ ਹੋਵੇ, ਟਰੈਕਟਰ ਚਲਾਵਾਂ। ਤੇ ਬੋਰਾ ਨਹੀਂ ਕੋਈ ਚੁਕਾਇਆ ਇਹਨੇ। ਜਿਹੜੇ ਚੁੱਕੇ ਨੇ ਚਾਰ ਪੰਜ ਬਾਬਿਆਂ ਕਿਹਾ ਫੇਰ ਚੁੱਕੇ। ਫੇਰ ਤੁਸੀਂ ਕਹਿੰਦੇ ਘੁੰਗਰੀ ਨੂੰ ਮਾੜਾ ਕਹਿਣਾ। ਇੱਧਰਲੇ ਪਾਸੇ ਰਸਤਾਂ ਵਸਤਾਂ ਦੇਸੀ ਘਿਓ ਦੀਆਂ ਜਿਹੜੀਆਂ ਬਣੀਆਂ, ਟਰਾਲੀਆਂ ਪੰਜ ਲੱਗੀਆਂ ਵਾਹਿਗੁਰੂ। ਤੇ ਇੱਧਰ ਕਬੱਡੀ ਹੋਣ ਲੱਗੀ ਆ ਵਾਹਿਗੁਰੂ, ਬੜੇ ਚੰਗੇ ਚੰਗੇ ਪਲੇਅਰ ਆਏ ਆ। ਇੱਧਰ ਵੀਰ ਭਰਾ ਬਾਬਾ ਜੀ ਦੀ ਗੱਡੀ ਵੀ ਆਈ, ਬਾਬਾ ਯੋਗਾ ਸਿੰਘ ਦੀ ਗੱਡੀ। ਇੱਧਰ ਵੀਰ ਭਰਾ ਸਾਰੇ ਆਪਣੇ ਨਿਊ ਹਾਲੈਂਡ ਤੇ ਬਹਿ ਕੇ ਵੇਖਣ ਡਏ ਆ ਮੇਲਾ। ਕੀ ਹਾਲ ਹੈ ਕ੍ਰਿਸ਼? ਠੀਕ ਠਾਕ ਹੈ। ਇੱਧਰ ਚੱਲਣ ਡਿਆ ਵਾ ਪੂਰਾ ਰੌਣਕ ਮੇਲਾ ਵੀਰ ਕਰਨ ਡੇ। ਲਾਓ ਜੈਕਾਰਾ ਇੱਕ। ਪੂਰਾ ਆਨੰਦ ਮਾਣਦੇ ਪਏ ਆ। ਲਵ ਵੀਰ ਦੀ ਮੈਂ ਅੱਗੇ ਗੱਲ ਕਰ ਦਿੰਦਾ, ਭਾਵੇਂ ਜਿੰਨਾ ਮਰਜ਼ੀ ਸਿਆਣਾ ਹੋਵੇ ਨਾ, ਇਹਦੇ ਕੰਮ ਨਿਆਣਿਆਂ ਵਾਲੇ, ਕੁਰਸੀ ਕਿੱਥੇ ਡਾਹੀ ਤੇ ਡਿੱਗ ਪਿਆ ਤੇ ਫੇਰ ਗਲ 'ਚ ਬਾਂਹ ਪਾ ਲੈਣੀ ਆ, ਫੇਰ ਕਹਿਣਾ ਵੀ ਮੇਰਾ ਕਸੂਰ ਨਹੀਂ ਕੋਈ। ਸਾਡੇ ਵੀਰ ਹੋਣੀ ਪਹੁੰਚ ਗਏ ਆ ਮੈਦਾਨ। ਵੀਰ, ਹੋ ਗਈ ਕੁਸ਼ਤੀ? ਹੋ ਗਈ ਆ, ਠੀਕ ਆ ਵੀਰੇ।
ਜਿਉਂਦਾ ਰਹਿ। ਰਾਜਾ ਵੀਰ ਵੀ ਕੈਨੇਡਾ ਵਾਲਾ ਵਿਸ਼ੇਸ਼ ਤੌਰ ਤੇ ਪੁੱਜਿਆ, ਵੱਡਾ ਪਿਆਰ ਪੁੱਜਦਾ ਕੀਤਾ ਰਾਜੇ ਬਾਈ ਦਾ, ਕੈਨੇਡਾ ਵਾਲੇ ਦਾ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ।
ਲੈ ਵੀ ਦੇਬਾ ਵੀ ਭਰਾ ਸਾਡਾ।
ਇਹ ਪੰਜਾਬ ਦੀ ਰੰਗਲੀ ਧਰਤੀ ਸੂਰਬੀਰ ਯੋਧਿਆਂ ਦੀ ਧਰਤੀ ਹੈ, ਰਿਸ਼ੀਆਂ ਮੁਨੀਆਂ ਦੀ ਧਰਤੀ ਹੈ, ਪੀਰਾਂ ਪੈਗੰਬਰਾਂ ਦੀ ਧਰਤੀ ਹੈ। ਔਰ ਆਹ ਧਰਤੀ ਬੜੀ ਕਰਮਾਂ ਵਾਲੀ ਹੈ ਮੇਰੇ ਵੀਰੋ, ਮੀਰੀ ਪੀਰੀ ਦੇ ਮਾਲਕ ਦੀ ਇਹ ਧਰਤੀ ਹੈ। ਔਰ ਬਰਸੀ ਦੇ ਮੇਰੇ ਵੀਰੋ ਸਾਲਾਨਾ ਜੋੜ ਮੇਲਾ ਔਰ ਮੇਰੇ ਵੀਰੋ, ਸਤਿਕਾਰਯੋਗ ਸ਼ਖਸੀਅਤਾਂ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਇਸ ਮੇਲੇ ਦੇ ਸਰਪ੍ਰਸਤ ਬਾਬਾ ਜੋਗਾ ਸਿੰਘ ਜੀ ਦਾ ਔਰ ਸਮੁੱਚੀ ਸਾਧ ਸੰਗਤ ਦਾ, ਔਰ ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੀਰੋ ਜਿੰਨੇ ਵੀ ਸਾਡੇ ਇਸ ਦਲ ਦੇ ਮੁਖੀ ਪੁੱਜੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਬਾ ਤਰਸੇਮ ਸਿੰਘ ਜੀ ਭਰਥ ਗਊਆਂ ਵਾਲੇ, ਸਤਿਕਾਰਯੋਗ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ। ਇਹ ਜਿਹੜਾ ਮੁਕਾਬਲਾ ਹੈ, ਇੱਕ ਪਾਸੇ ਬਾਬਾ ਤਾਰਾ ਸਿੰਘ ਜੀ ਝਾੜ ਸਾਹਿਬ ਵਾਲੇ ਹਰੀਕੇ ਪਿੰਡ ਦੀ ਟੀਮ ਹੈ ਮੇਰੇ ਵੀਰੋ, ਔਰ ਦੂਸਰੇ ਪਾਸੇ ਕੋਟ ਬੁੱਢਾ ਹੈ। ਜਿਹੜਾ ਮੁੰਡਾ ਹੁਣ ਕਬੱਡੀ ਪਾ ਰਿਹਾ ਹੈ, ਇਹਦਾ ਕਾਲੀਆ ਸਕੱਤਰਾ ਪਿੰਡ ਆ, ਲੰਮੀ ਰੇਸ ਦਾ ਘੋੜਾ ਹੈ, ਲੰਮੇ ਟਾਈਮ ਤੋਂ ਖੇਡਦਾ ਆ ਰਿਹਾ ਹੈ। ਔਰ ਦੂਸਰੇ ਪਾਸੇ ਮੁੰਡਾ ਕਹਿੰਦੇ ਹਰੀਕਿਆਂ ਵਾਲਾ, ਇਹਦਾ ਗੱਟਾ ਬਾਦਸ਼ਾਹ ਪਿੰਡ ਹੈ ਮੇਰੇ ਵੀਰੋ, ਸਭਰਾਵਾਂ ਦੇ ਲਾਗੇ ਇਹ ਸੀਤਾ ਹੈ। ਮੁੰਡਾ ਨਵੀਂ ਜਿਹੀ ਉਮਰ ਦਾ ਉੱਠਿਆ, ਤੂਫਾਨ ਬਣ ਕੇ ਉੱਠਿਆ ਔਰ ਟੌਪ ਟੌਪ ਦੇ ਕਹਿੰਦੇ ਧਾਵੀਆਂ ਨੂੰ ਵਕਤ ਪਾ ਦਿੰਦਾ ਹੈ। ਇੱਕ ਪਾਸੇ ਮੇਰੇ ਵੀਰੋ ਤਜਰਬਾ ਹੈ, ਲੰਮੀ ਰੇਸ ਦਾ ਕਹਿੰਦੇ ਘੋੜਾ ਕਾਲੀਆ ਸਕੱਤਰੇ ਵਾਲਾ ਬੱਬੂ, ਤੇ ਦੂਜੇ ਪਾਸੇ ਸੀਤਾ ਕਹਿੰਦੇ ਸਭਰਾਵਾਂ ਵਾਲਾ। ਆਹ ਮੁਕਾਬਲਾ ਚੋਟੀ ਦਾ
ਪਰ ਬੱਬੂ ਆ ਕਹਿੰਦੇ ਕਾਲੀਏ ਸਕੱਤਰਾ, ਜਿੱਥੇ ਭਾਰਤ ਤੇ ਪਾਕਿਸਤਾਨ ਦੀ ਕਟਵਾ ਦੇਖਾ ਸ਼ੁਰੂ ਹੁੰਦੀ ਆ। ਵੱਡਾ ਸਤਿਕਾਰ ਕਰਾਂਗੇ ਮਿਸ਼ਲ ਸ਼ਹੀਦਾਂ ਤਰਨਾ ਦਲ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਗਊਆਂ ਵਾਲੇ ਮਹਾਂਪੁਰਸ਼ਾਂ ਦੀ ਮਿੱਠੀ ਨਿੱਘੀ ਯਾਦ ਆ। ਸਾਰੇ ਮਹਾਂਪੁਰਸ਼ਾਂ ਨੂੰ ਯਾਦ ਕਰਾਂਗੇ ਅੱਜ ਦੇ ਸਾਲਾਨਾ ਜੋੜ ਮੇਲੇ ਦੇ ਉੱਪਰ। ਸੱਤਵੀਂ ਬਰਸੀ ਆ ਮਹਾਂਪੁਰਸ਼ਾਂ ਦੀ। ਗੁਰਦੁਆਰਾ ਚਿੱਟਾ ਸ਼ੇਰ ਵਿਖੇ ਅੱਜ ਵੱਡੀਆਂ ਰੌਣਕਾਂ ਲੱਗੀਆਂ। ਸਿੰਘ ਸਾਹਿਬ ਬਾਬਾ ਜੋਗਾ ਸਿੰਘ ਜੀ, ਦਲ ਪੰਥ ਮਿਸ਼ਲ ਸ਼ਹੀਦਾਂ ਤਰਨਾ ਦਲ, ਬਾਬਾ ਬਕਾਲਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਆ। ਬਾਬਾ ਤਰਸੇਮ ਸਿੰਘ ਜੀ ਭਰਥੀ ਆ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂ। ਗਊਸ਼ਾਲਾ ਵਾਲੇ ਮਹਾਂਪੁਰਸ਼ ਸਾਡੀ ਮਾਂ ਖੇਡ ਕਬੱਡੀ ਦਾ ਮਾਣ ਵਧਾਉਂਦੇ ਨੇ। ਲਓ ਸਾਹਮਣੇ ਕਬੱਡੀ ਪਈ ਹੈ।
ਟੱਕਰ ਕਹਿੰਦੇ ਚੋਟੀ। ਆਹ ਲੰਮਾ ਕਹਿੰਦੇ ਨਾਇਨ ਠੱਠੇ ਵਾਲਾ ਕੋਸ਼ਿਸ਼ ਕਰਦਾ ਕਿ ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ, ਜੋ ਜੋ ਵਾਕ ਹੈ ਮੁਖ ਚੋਂ ਨਿਕਲੇ, ਉਹ ਬਿਰਥੇ ਨਹੀਂ ਜਾਣੇ। ਅੱਜ ਸਾਲਾਨਾ ਜੋੜ ਮੇਲਾ, ਸਾਲਾਨਾ ਬਰਸੀ ਮੇਰੇ ਵੀਰੋ, ਔਰ ਬਾਬਾ ਪਾਲਾ ਸਿੰਘ ਜੀ ਦੀ ਯਾਦ ਹੈ, ਗਊਆਂ ਵਾਲੇ ਮਹਾਂਪੁਰਖਾਂ ਦੀ ਯਾਦ ਹੈ। ਪਰ ਉਧਰ ਦੂਸਰੇ ਪਾਸੇ ਸੀਤੋ ਵਾਲਾ ਕਹਿੰਦੇ ਰਵਿੰਦਰ ਹੈ ਤੇ ਕਹਿੰਦੇ ਭਿੱਖੀ ਵਿੰਡੀਆ ਅਵਤਾਰ ਆ। ਆਹ ਮੁਕਾਬਲਾ ਵੀ ਚੋਟੀ ਦਾ ਮੇਰੇ ਵੀਰੋ।
ਬੱਲੇ ਬੱਲੇ, ਸੀਤੋ ਵਾਲਾ ਰਵਿੰਦਰ ਆ ਨੌਜਵਾਨ, ਕੋਟ ਬੁੱਢੇ ਦੇ ਲਾਗੇ, ਦੁਬਲੀ ਦੇ ਲਾਗੇ ਮੁੰਡੇ ਦਾ ਪਿੰਡ ਆ। ਸਾਬਾ ਕਹਿੰਦੇ ਗੱਟੇ ਬਾਦਸ਼ਾਹ ਵਾਲਾ ਖੇਡੀ ਹੋਈ ਕਬੱਡੀ 'ਚ ਵਿਸਲਾਂ ਮਾਰ ਰਿਹਾ। ਇੱਕ ਪਾਸੇ ਲੱਖਾ ਰੱਤੇ ਗੁੱਡੇ ਵਾਲਾ ਤੇ ਮੰਗੇ ਮਰੂਤੀ ਨੂੰ ਕੌਣ ਨਹੀਂ ਜਾਣਦਾ, ਹਰੀਕੇ ਪੱਤਣ ਦੀ ਧਰਤੀ ਆ। ਤੇ ਸ਼ੁਭ ਦੁਆਵਾਂ, ਸ਼ੁਭ ਇੱਛਾਵਾਂ ਨੇ ਸਾਰੇ ਵੀਰਾਂ ਲਈ। ਲਓ ਕਬੱਡੀ ਪਈ ਹੋਈ ਆ, ਜੰਡ ਵਾਲੇ ਹਰਵਿੰਦਰ ਦੀ ਗੱਲ ਵੱਡੀ ਆ, ਬੰਗਲਾ ਰਾਏ ਵਾਲੇ ਮੁੰਡੇ ਦੀਆਂ ਗੱਲਾਂ ਵੱਡੀਆਂ ਨੇ। ਖੇਡ ਮੈਦਾਨ ਤਾਬੇ ਦੀ ਗੱਲ ਵੱਡੀ ਖੇਡ।
ਕਹਿੰਦੇ ਰਾਜੇ ਵਾਲਾ।
ਇੱਕ ਵਾਰੀ ਜਿੰਨੀ ਸੰਗਤ ਆਈ ਆ, ਖੁੱਲ੍ਹ ਕੇ ਤਾੜੀ ਮਾਰੋ ਇੱਕ ਵਾਰੀ ਪਹਿਲਵਾਨਾਂ ਦੇ ਨਾਂ ਤੇ। ਇਹ ਮਾਂ ਖੇਡ ਕਬੱਡੀ, ਤੁਹਾਡੀ ਤਾੜੀ ਬੜੀ ਕੰਮ ਕਰਦੀ ਆ। ਵੱਡਾ ਇਕੱਠ, ਓਨੀ ਤਾੜੀ ਵੱਜੀ ਨਹੀਂ ਜਿੰਨੀ ਵੱਜਣੀ ਇਹਦੀ ਤਾੜੀ ਖੁੱਲ੍ਹ ਕੇ ਮਾਰੋ ਇੱਕ ਵਾਰੀ ਵੀਰ।
ਸਿਰੇ ਦਾ ਕਹਿੰਦੇ ਮੁਕਾਬਲਾ ਹੈ ਮੇਰੇ ਵੀਰੋ, ਵਿਸ਼ੇਸ਼ ਤੌਰ ਤੇ ਕਹਿੰਦੇ ਧੰਨਵਾਦ ਹੈ ਗੱਟੇ ਬਾਦਸ਼ਾਹ ਵਾਲਾ ਸਭ।